ਬੀਤੀ ਦਿਨੀ ਪੰਜਾਬ ਦੇ ਲੁਧਿਆਣਾ ਦੇ ਮਸ਼ਹੂਰ ਬੂਟ ਕਾਰੋਬਾਰੀ ਪ੍ਰਿੰਕਲ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜੋ ਇਸ ਦੇ ਤਾਰ ਗੈਂਗਸਟਰਾਂ ਦੇ ਨਾਲ ਵੀ ਜੋੜੇ ਜਾ ਰਹੇ ਨੇ। ਇਸ ਪੂਰੇ ਮਾਮਲੇ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਕਿ ਕਿਸ ਤਰੀਕੇ ਦੇ ਨਾਲ ਕਸਟਮਰ ਹੁੰਦੇ ਨੇ ਦੁਕਾਨ ਤੇ ਤੇ ਅਚਾਨਕ ਫਾਇਰਿੰਗ ਹੁੰਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਅਫਰਾ ਦਫਰੀ ਵੀ ਮਚ ਜਾਂਦੀ ਹੈ ਤੇ ਅ, ਜੋ ਇਸ ਅ, ਦੁਕਾਨ ਦੇ ਮਾਲਕ ਹੁੰਦੇ ਨੇ, ਉਹਨਾਂ ਨੂੰ ਘਟਨਾ ਸਥਲ ਤੋਂ ਬਾਅਦ ਹਸਪਤਾਲ ਵੀ ਲਿਜਾਇਆ ਜਾਂਦਾ ਹੈ। ਪਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, ਤੁਸੀਂ ਆਪਣੀ ਸਕਰੀਨ ਤੇ ਦੇਖ ਵੀ ਪਾ ਰਹੇ ਹੋਵੋਗੇ, ਇੱਕ ਦੁਕਾਨ ਦੇ ਅੰਦਰਲੀ ਤਸਵੀਰ ਹੈ ਤੇ ਇੱਕ ਦੁਕਾਨ ਦੇ ਬਾਹਰਲੀ ਤਸਵੀਰ ਹੈ। ਸਭ ਤੋਂ ਪਹਿਲਾਂ ਇਸ ਅੰਦਰਲੀ ਜੋ ਤਸਵੀਰ ਸਾਹਮਣੇ ਆਈ ਹੈ, ਜੋ CCTV ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋਵੋਗੇ ਕਿਸ ਤਰੀਕੇ ਦੇ ਨਾਲ ਅ, ਦੋ ਨੌਜਵਾਨ ਆਉਂਦੇ ਨੇ। ਇੱਕ ਦੇ ਹੱਥ ਦੇ ਵਿੱਚ ਥੈਲਾ ਹੈ, ਜਿਸਨੇ ਅ, ਡੱਬੀਆਂ ਵਾਲੀ ਸ਼ਰਟ ਪਾਈ ਹੋਈ ਹੈ ਲਾਲ ਰੰਗ ਦੀ, ਉਸ ਦੇ ਹੱਥ ਵਿੱਚ ਥੈਲਾ ਹੈ। ਉਹ ਕਸਟਮਰ ਬਣ ਕੇ ਦੁਕਾਨ ਦੇ ਅੰਦਰ ਜਾਂਦਾ ਹੈ ਤੇ ਉਸ ਦੇ ਪਿੱਛੇ ਹੀ ਇੱਕ ਨੌਜਵਾਨ ਵੀ ਨਜ਼ਰ ਆਉਂਦਾ ਹੈ ਜੋ ਉਸ ਦੇ ਪਿੱਛੇ ਜਾ ਰਿਹਾ ਹੈ। ਅ, ਅਚਾਨਕ ਹੀ ਬਾਹਰ ਤੋਂ ਫਾਇਰਿੰਗ ਹੁੰਦੀ ਹੈ ਤੇ ਉਹ ਵੀ ਜੋ ਪਹਿਲਾਂ ਨੌਜਵਾਨ ਅੰਦਰ ਜਾ ਚੁੱਕਿਆ, ਉਹ ਵੀ ਆਪਣੇ ਥੈਲੇ ਦੇ ਵਿੱਚੋਂ ਪਿਸਟਲ ਕੱਢਦਾ ਹੈ ਤੇ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਇਸ ਦਰਮਿਆਨ ਹੀ ਪ੍ਰਿੰਕਲ ਦੇ ਵੱਲੋਂ ਕ੍ਰਾਸ ਫਾਇਰਿੰਗ ਕੀਤੀ ਜਾਂਦੀ ਹੈ। ਉਸਨੇ ਵੀ ਆਪਣੀ ਬੰਦੂਕ ਕੱਢ ਕੇ ਫਾਇਰਿੰਗ ਕੀਤੀ ਹੈ, ਜਿਸ ਕਾਰਨ ਹੀ ਸ਼ਾਇਦ ਪ੍ਰਿੰਕਲ ਬਚ ਪਾਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੂਰੀ ਪਲੈਨਿੰਗ ਦੇ ਨਾਲ ਤਿੰਨ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ, ਕਿਉਂਕਿ ਬੜੇ ਹੀ ਪਲੈਨਡ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹੁਣ ਅੰਦਰਲੀ ਤਸਵੀਰ ਸਾਹਮਣੇ ਆਈ ਹੈ, ਜੋ CCTV ਫੁਟੇਜ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੂਰੇ ਪਲਾਨ ਕਰਕੇ ਪ੍ਰਿੰਕਲ ਤੇ ਗੋਲੀਬਾਰੀ ਕੀਤੀ ਗਈ ਹੈ, ਪਰ ਅ, ਉਸ ਦੇ ਵੱਲੋਂ ਆਪਣੇ ਬਚਾਅ ਦੇ ਵਿੱਚ ਆਪਣੀ ਬੰਦੂਕ ਕੱਢ ਕੇ ਕ੍ਰਾਸ ਫਾਇਰਿੰਗ ਵੀ ਕੀਤੀ ਗਈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਬਹੁਤ ਹੀ ਹੈਰਾਨ ਕਰ ਦੇਣ ਵਾਲੀਆਂ ਨੇ, ਕਿਸ ਤਰੀਕੇ ਦੇ ਨਾਲ ਮੌਜੂਦ ਹੁੰਦੇ ਨੇ ਕਸਟਮਰ ਦੁਕਾਨ ਤੇ, ਅਫਰਾ ਦਫਰੀ ਮਚ ਜਾਂਦੀ ਹੈ ਤੇ ਪ੍ਰਿੰਕਲ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਜ਼ਖਮੀ ਵੀ ਹੁੰਦਾ ਹੈ।